ਕੋਈ ਕੋਈ ਗੱਡੀ ਆਉਂਦੀ ਆ ਨਾ। ਇੱਧਰ ਖਾਈ ਆ, ਆਹ ਨਦੀ ਆ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਯਾਤਰਾ ਅੱਗੇ ਦੀ ਕਰਤੀ ਸ਼ੁਰੂ, ਲੰਗਰ ਛਕ ਕੇ, ਚਾਹ ਪੀ ਕੇ। ਸ਼ਾਮ ਦੇ ਵੱਜ ਗਏ 6। ਰਿਸ਼ੀਕੇਸ਼ ਤੋਂ ਤੁਰਿਆਂ ਨੂੰ ਬਾਈ 4 ਘੰਟੇ ਹੋ ਗਏ। ਹਲੇ ਵੀ ਗੁਰਦੁਆਰਾ ਸ੍ਰੀ ਗੋਬਿੰਦ ਘਾਟ 150 ਕਿਲੋਮੀਟਰ ਪਿਆ ਆਹ ਜਗ੍ਹਾ ਤੋਂ। ਹਰਜਿੰਦਰ ਨਾਲ ਹੀ ਆ ਰਹੇ ਆ ਪਿੱਛੇ ਨਾਲੇ ਨਾਲ ਬਾਈ। ਇਹਨਾਂ ਦਾ ਮੋਟਰਸਾਈਕਲ ਗਰਮ ਬਹੁਤ ਹੁੰਦਾ ਚੜ੍ਹਾਈਆਂ ਪਰ। ਨਾਲ ਦੇ ਵੀਰ ਕਹਿੰਦੇ ਬਾਈ ਉਰੇ ਤੇ ਚੱਲ ਕੇ ਹੁਣ 100 ਕਿਲੋਮੀਟਰ 'ਤੇ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਆਊਗਾ ਨਾਗਰਾਸੂ ਸ਼ਹਿਰ ਦੇ ਵਿੱਚ। ਉੱਥੇ ਲੰਗਰ ਛਕਣਾ, ਫਿਰ ਆਰਾਮ ਕਰਨਾ, ਬਾਕੀ ਫਿਰ ਦੇਖਦੇ ਹਾਂ ਅੱਗੇ ਦੀ ਯਾਤਰਾ, ਫਿਰ ਉੱਥੇ ਤੇ ਗਾਹਾਂ ਸ਼ੁਰੂ ਕਰੂੰਗੇ। ਰਾਤ ਦੇ 10 ਵੱਜ ਗਏ ਬਾਈ, ਗੁਰਦੁਆਰਾ ਸ੍ਰੀ ਦਮਦਮਾ ਸਾਹਿਬ 50 ਕਿਲੋਮੀਟਰ ਰਹਿ ਗਿਆ।
ਹਾਂ।
ਬਾਕੀ ਠੰਡ ਬਹੁਤ ਹੋ ਗਈ, ਕੋਟ ਪਾ ਲਏ। ਪਹਾੜਾਂ ਦੀਆਂ ਸੜਕਾਂ ਦੇਖ ਲਓ ਛੋਟੀਆਂ ਛੋਟੀਆਂ, ਗੱਡੀਆਂ ਵੀ ਵਿੱਚੇ ਖੜ੍ਹੀਆਂ ਰਸਤੇ ਦੇ। ਬਹੁਤ ਔਖਾ ਹੁੰਦਾ ਬਾਈ ਪਹਾੜਾਂ 'ਚ ਮੋਟਰਸਾਈਕਲ ਚਲਾਉਣਾ, ਕਿਹੜੇ ਸੁਖਾਲਾ ਪਿਆ, ਔਖਾ ਇਹ। ਚੜ੍ਹਾਈਆਂ ਬਹੁਤ ਆ, ਪਹਾੜੀ ਰਸਤੇ ਆ ਇਹ ਸਾਰੇ। ਆਹ ਸੇਬਾਂ ਦੇ ਵਿੱਚ ਅਖਰੋਟਾਂ ਦੇ ਦਰਖਤ ਖੜ੍ਹੇ ਆ, ਹਨੇਰੇ 'ਚ ਦਿਖਦੇ ਨਹੀਂ। ਬਾਕੀ ਇਹ ਸੇਬਾਂ ਦੇ, ਅਖਰੋਟ ਦੇ।
ਹੋਰ ਕਿਆ, ਸੇਬਾਂ ਦਾ ਬੂਟਾ ਵੀ ਲੰਘ ਗਿਆ ਪਿੱਛੇ,
ਭਰਿਆ ਪਿਆ ਸੇਬਾਂ ਨਾਲ, ਛੋਟੇ ਛੋਟੇ ਸੇਬ ਜਿਹੇ ਤੇ। ਆਹ ਦੇਖੀ, ਆਹ ਬੂਟੇ 'ਤੇ ਧਿਆਨ ਰੱਖੀਂ, ਸੇਬਾਂ ਸੂਬਾਂ ਜਿਹਿਆਂ ਦੇ ਹੀ ਆਉਣੇ ਆ ਹੁਣ। ਠੰਡ ਆ ਨਾ ਉਰੇ, ਠੰਡ ਕਰਕੇ।
ਆ ਵੀ ਆਦੇ ਲੱਗਿਆ ਵਾ, ਪਤਾ ਨਹੀਂ ਕਿਆ ਲੱਗਿਆ ਵਾ, ਨਾਸ਼ਪਾਤੀ ਆ, ਪਤਾ ਨਹੀਂ ਸੇਬ ਆ।
ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਬਾਈ 10 ਕਿਲੋਮੀਟਰ ਰਹਿ ਗਿਆ, ਆਪਾਂ ਪਹੁੰਚਣ ਵਾਲੇ ਹੀ ਅੱਧੇ ਘੰਟੇ ਦੇ ਵਿੱਚ ਵਿੱਚ। ਕਰਾਉਂਦੇ ਆ ਤੁਹਾਨੂੰ ਦਰਸ਼ਨ ਫਿਰ।
ਆਹੀ ਆਦੇ ਗੁਰਦੁਆਰਾ ਦਮਦਮਾ ਸਾਹਿਬ ਨਾਗਰਾਸੂ। ਗਾਂਹ ਚਲੋ ਵੀਰ, ਗਾਂਹ ਗਾਂਹ ਚੱਲ ਉਹਦੇ। ਮੋਟਰਸਾਈਕਲ ਅੰਦਰ ਆਉਣ।
ਚੱਲ ਬਗਾਊ ਓਏ ਅੰਦਰ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ ਨਾਗਰਾਸੂ ਉਤਰਾਖੰਡ। ਲੰਗਰ ਛਕ ਲਿਆ, ਸਾਹਮਣੇ ਲੰਗਰ ਹਾਲ ਆ, ਲੰਗਰ ਲਿਆ ਛਕ।
ਸਤਿਨਾਮ ਵਾਹਿਗੁਰੂ।
ਆਪਣੇ ਵਾਂਗੂ ਹੈ ਸਾਰਿਆਂ ਦਾ। ਸੰਗਤ ਦਾ ਇਕੱਠ ਜ਼ਿਆਦਾ ਹੋਣ ਕਾਰਨ ਕਮਰਾ ਨਹੀਂ ਮਿਲਿਆ ਬਾਈ ਉਰੇ। ਹੁਣ ਅੱਗੇ ਦੀ ਯਾਤਰਾ ਫਿਰ ਸ਼ੁਰੂ ਕਰਨੀ ਪੈਣੀ ਆਪਾਂ ਨੂੰ।
ਬਹੁਤ ਸੰਗਤਾਂ ਤਨ ਧਨ ਹਿੱਸੇ ਪਾ ਰਹੀਆਂ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਹੈ ਪਿਆਰਿਓ।
ਰਿਸ਼ੀਕੇਸ਼ ਤੋਂ ਚੱਲ ਕੇ ਰਾਤ ਨੂੰ 10 ਵੱਜ ਗਏ ਆ, ਗੁਰਦੁਆਰਾ ਸਾਹਿਬ ਪਹੁੰਚੇ ਤੇ ਲੰਗਰ ਖਾ ਕੇ ਹੁਣ ਗਾਹਾਂ ਤੁਰ ਪਏ।
ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਉੱਤਰਾਖੰਡ।
500-500 ਦਾ ਅੰਮ੍ਰਿਤਪਾਲ ਸਿੰਘ ਹਿੱਸੇ ਪਾਏ ਜਾ ਰਹੇ ਨੇ ਔਰ ਬਹੁਤ ਸਾਰੀਆਂ ਸੰਗਤਾਂ ਹਿੱਸੇ ਪਾ ਕੇ ਗਈਆਂ ਨੇ। ਔਰ ਬਦਰੀਨਾਥ, ਬਦਰੀ ਵਿਸ਼ਾਲ ਵਾਲੀ ਸੰਗਤਾਂ ਵੱਲੋਂ ਵੀ ਹਿੱਸੇ ਪਾਏ ਜਾ ਰਹੇ ਨੇ। ਦਾਨ ਪਾਤਰ ਪਾਇਆ, ਦਾਨ ਪਾਇਆ ਜਾ ਰਿਹਾ। ਭਗਵਾਨ ਯਾਤਰਾ ਸਫਲੀ ਕਰੇ।
ਆਹ ਉਹਦੀਆਂ ਚੱਪਲਾਂ ਹੈ।